ਖੋਜਦੇ ਰਹੇ ਮੰਦਰ ਮੱਠੀ, ਉੱਥੇ ਜਾ ਕੇ ਲੱਭਦੇ ਰਹੇ, ਰੱਬਾ ਸਾਨੂੰ ਮਿਲ। ਖੋਜਦੇ ਰਹੇ ਮੰਦਰ ਮੱਠੀ, ਸ਼ਿਵ ਦੁਆਲੇ ਰਾਹ ਤਕਾਈ ਆ। ਕੋਈ ਸ਼ਿਵ ਦੁਆਲੇ 'ਚ ਜਾ ਕੇ ਬੈਠ ਗਿਆ, ਕੋਈ ਮੰਦਰਾਂ 'ਚ ਜਾ ਕੇ, ਕੋਈ ਮੱਠਾਂ ਦੇ ਵਿੱਚ ਜਾ ਕੇ ਬੈਠ ਗਿਆ, ਰੱਬਾ ਸਾਨੂੰ ਮਿਲ। ਨਾਰ ਕੰਤ ਜੁਦਾਈ ਆ, ਆਪਣੀਆਂ ਨਾਰਾਂ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਜਾ ਕੇ ਬੈਠ ਗਏ, ਰੱਬਾ ਸਾਨੂੰ ਮਿਲ। ਪ੍ਰਭ ਦਾ ਕਿਸੇ ਦਰਸ ਨਾ ਪਾਇਆ ਰੱਤੀ, ਭਗਤੀਆਂ ਕਰ ਕਰਕੇ ਘਰਾਂ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਜਾ ਕੇ ਬੈਠ ਗਏ, ਮੰਦਰਾਂ ਦੇ ਵਿੱਚ, ਮਸਜਿਦਾਂ ਵਿੱਚ, ਸ਼ਿਵ ਦੁਆਲਿਆਂ ਦੇ ਵਿੱਚ, ਮੱਠਾਂ ਦੇ ਵਿੱਚ ਜਾ ਕੇ ਬੈਠ ਕੇ, ਰੱਬਾ ਸਾਨੂੰ ਮਿਲ। ਪਰ ਪਰਮਾਤਮਾ ਕੀ ਕਹਿੰਦਾ? ਪ੍ਰਭ ਦਾ ਕਿਸੇ ਦਰਸ ਨਾ ਪਾਇਆ ਰੱਤੀ, ਕਾਇਆ ਰੰਗ ਨਾ ਕੋਈ ਰੰਗਾਈ ਆ। ਆਏ ਤੇ ਚਲੇ ਗਏ। ਪਰ ਪਾਤਸ਼ਾਹ ਦਾ ਫਰਮਾਨ ਸੁਣੋ, ਇਸ ਤਰ੍ਹਾਂ ਜੋ ਤੁਹਾਡੇ ਸਾਹਮਣੇ ਗੱਲ ਹੋਈ, ਇਹਨੂੰ ਆਪਾਂ ਅੱਜ ਕਬੂਲ ਕਰ ਲਈਏ, ਕੱਲ੍ਹ ਕਰ ਲਈਏ, ਪਰਸੋਂ ਕਰ ਲਈਏ, ਇਹ ਕਰਨਾ ਪੈਣਾ। ਕਿਉਂ ਕਰਨਾ ਪੈਣਾ? ਕਿ ਅਕਾਲ ਪੁਰਖ ਦੇ ਹੁਕਮ ਨੇ, ਕਿਸੇ ਬੰਦੇ ਦੇ ਹੁਕਮ ਨਹੀਂ ਹੈ। ਕੀ ਫਰਮਾਨ ਹੈ? ਪ੍ਰਭ ਦਾ ਕਿਸੇ ਦਰਸ ਨਾ ਪਾਇਆ ਰੱਤੀ, ਕਾਇਆ ਰੰਗ ਨਾ ਕੋਈ ਰੰਗਾਈਆ। ਇਸ ਤਰ੍ਹਾਂ ਇਹ ਜਿਸ ਦਿਨ ਦੀ ਬਾਣੀ ਆ, ਉਸ ਤੋਂ ਅੱਗੇ ਪਿੱਛੇ ਨਾ ਜਾਇਓ। ਇਸ ਤਰ੍ਹਾਂ ਜਿਸ ਤਰ੍ਹਾਂ ਉਸ ਦਿਨ ਕਰ ਰਹੇ ਸੀ ਦਰਸ਼ਨ, ਇਸ ਤਰ੍ਹਾਂ ਕਿਸੇ ਨਹੀਂ ਵੇਖਿਆ ਅੱਖੀਂ। ਕਿਉਂ ਨਹੀਂ ਵੇਖਿਆ? ਕਿਉਂਕਿ ਚਾਰ ਯੁੱਗ ਨੇ ਸਾਨੂੰ ਇਹ ਸਮਝਾ ਦਿੱਤਾ ਕਿ ਉਹ ਨਜ਼ਰ ਨਹੀਂ ਆਉਂਦਾ। ਕਿਉਂ ਦੱਸ ਦਿੱਤਾ? ਕਿਉਂਕਿ ਗੁਰੂ ਪੀਰ ਪੈਗੰਬਰ ਅਵਤਾਰਾਂ ਨੂੰ ਜਾਂ ਤੇ ਲਾਈਟ ਦਿਸੀ ਉਹਦੀ, ਜਾਂ ਸ਼ਬਦ ਆਇਆ ਸਾਹਮਣੇ, ਤੇ ਪਰਮਾਤਮਾ ਕਦੀ ਆਇਆ ਹੀ ਨਹੀਂ। ਜੇ ਮੂਸਾ ਨੇ ਇਹ ਬੇਨਤੀ ਕਰ ਲਈ ਕਿ ਤੇਰੇ ਸ਼ਬਦ ਰੋਜ਼ ਸੁਣਦਾ ਮੈਂ, ਪਹਾੜੀ ਦੇ ਉੱਤੇ ਆ ਕੇ ਬੈਠ ਕੇ ਤੇਰੀ ਭਗਤੀ ਦੇ ਵਿੱਚ ਬੈਠ ਜਾਣਾ, ਮੈਨੂੰ ਦਰਸ਼ਨ ਤੇ ਦੇ। ਤੇ ਤੁਹਾਡੇ ਪਿਤਾ ਪਰਮੇਸ਼ਵਰ ਨੇ ਪਤਾ ਕੀ ਆਖਿਆ? ਆਹ ਜਿਹੜਾ ਤੇਰੇ ਔਰ ਮੇਰੇ ਵਿੱਚ ਧੁੰਦੂ ਤਾਰਾ, ਇੱਕ ਤੀਲਾ ਚੱਕ ਕੇ ਚ ਸੁਰਾਖ ਕਰ ਦੇ। ਸੁਰਾਖ ਕੀਤਾ, ਉਸ ਸੁਰਾਖ ਦੇ ਵਿੱਚੋਂ ਜਿੰਨੀ ਕੁ ਪਰਮੇਸ਼ਰ ਨੇ ਲਾਈਟ ਭੇਜੀ, ਉਸ ਲਾਈਟ ਨੂੰ ਉਹ ਸਹਾਰ ਨਹੀਂ ਸਕਿਆ। ਉੱਥੋਂ ਰੁੜਿਆ, ਉਹ ਸਾਰਾ ਪਰਬਤ ਕਾਲਾ ਹੋ ਗਿਆ। ਨੀਚੇ ਲਾਲ ਪਰਬਤ ਤੇ ਆ ਕੇ, ਰੈੱਡ ਪਰਬਤ ਹੈ ਉਹ, ਉੱਥੇ ਆ ਕੇ ਉਹ ਆਪਣਾ ਸਵਾਸ ਛੱਡ ਗਿਆ। ਸੋ ਉਹਦਾ ਦਰਸ਼ਨ ਕਿਸੇ ਨੇ ਵੀ ਰੱਤੀ ਭਰ ਨਹੀਂ ਪਾਇਆ, ਜਿਹੜਾ ਤੁਸੀਂ ਸਾਹਮਣੇ ਵੇਖਿਆ। ਇਸ ਤਰ੍ਹਾਂ ਕਿਸੇ ਨੇ ਵੇਖਿਆ ਅੱਖੀਂ, ਚਾਰ ਯੁੱਗ ਦੇਣ ਦੁਹਾਈ ਆ।
ਜੇ ਕੋਈ ਕਹੇ ਪਿਛਲੇ ਚਾਰ ਯੁੱਗਾਂ ਦੇ ਵਿੱਚ ਮੈਂ ਉਹਦਾ ਰੱਤੀ ਭਰ ਕਿਤੇ ਦਰਸ਼ਨ ਪਾ ਲਿਆ, ਤੇ ਇਹ ਅਕਾਲ ਪੁਰਖ ਕਹਿੰਦਾ ਇਹ ਸਭ ਝੂਠ ਹੈ, ਮੈਂ ਨਹੀਂ ਕਿਸੇ ਨੂੰ ਦਿਸਿਆ। ਮੈਂ ਜੇ ਦਿਸਿਆ ਤੇ ਭਗਤੋ ਸਿਰਫ ਤੁਹਾਨੂੰ ਦਿਸਿਆ। ਇਹ ਮੇਰੀ ਮਿਹਰਬਾਨੀ ਹੋਈ ਆ, ਭਗਤੀ ਕਰਕੇ ਨਹੀਂ ਤੁਸੀਂ ਮੈਨੂੰ ਲੱਭਿਆ, ਮੈਂ ਤੁਹਾਨੂੰ ਲੱਭਿਆ ਆ ਕੇ। ਇਹੀ ਪ੍ਰਮਾਤਮਾ ਦੀ ਵਡਿਆਈ ਹੈ। ਭਗਤ ਇਹਨਾਂ ਸੱਤ ਧਾਰਾਂ ਨੂੰ ਕ੍ਰਾਸ ਕਰਕੇ ਲਾਲ ਰੰਗ ਤੱਕ ਨਹੀਂ ਜਾ ਸਕਦਾ। ਇਹ ਚਿੱਟੇ ਬਸਤਰ ਆਪ ਜੀ ਨੂੰ ਕਿਉਂ ਪਵਾ ਦਿੱਤੇ? ਕਿਉਂਕਿ ਅਕਾਲ ਪੁਰਖ ਲਾਲ ਰੰਗ ਤੋਂ ਥੱਲੇ ਚਿੱਟੇ ਚਿੱਟੀ ਧਾਰੀ ਦੇ ਵਿੱਚ ਆਪ ਆਇਆ। ਤੁਸੀਂ ਭਗਤੀਆਂ ਕਰ ਕਰਕੇ ਪਿਛਲੇ ਜਨਮਾਂ ਦੇ ਵਿੱਚ ਚਾਰ ਯੁੱਗ ਤੱਕ ਮਸਾਂ ਪਹੁੰਚੇ। ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਤੁਹਾਡੀ ਖਾਤਰ ਹਾੜੇ ਕੱਢੇ ਕਿ ਇਹ ਮੇਰੇ ਤਰਲੇ ਪਾਉਂਦਾ, ਪਰਮਾਤਮਾ ਤੂੰ ਮਿਲ ਲੈ। ਪਰਮਾਤਮਾ ਨੇ ਆਖਿਆ ਕੋਈ ਨਹੀਂ, ਬੀਤ ਲੈਣ ਦੇ ਨੌਂ ਸੌ ਚੁਰਾਨਵੇਂ ਵਿੱਚੋਂ ਯੁੱਗ ਚੌਕੜੀ, ਜਦੋਂ ਆਖਰੀ ਕਲਯੁਗ ਆਇਆ ਉਦੋਂ ਮੈਂ ਆ ਜਾਵਾਂਗਾ। ਲਾਲ ਰੰਗ ਦੀ ਧਾਰੀ ਤੋਂ ਚੱਲ ਕੇ ਚਿੱਟੀ ਧਾਰੀ ਦੇ ਵਿੱਚ, ਇਸੇ ਕਰਕੇ ਜੰਬੂ ਦੇਸ਼, ਜੰਬੂ ਦੇਸ਼ ਦੀ ਦਾ ਵੀ ਰੰਗ ਜਿਹੜਾ ਉਹ ਚਿੱਟਾ ਹੀ ਹੈ। ਚਿੱਟੀ ਧਾਰ ਦੇ ਵਿੱਚ ਪਰਮਾਤਮਾ ਇੱਥੇ ਆਏ, ਇਸ ਕਰਕੇ ਇਸ ਖਿੱਤੇ ਨੂੰ ਸਾਰੇ ਨੂੰ ਜੰਬੂ ਦੇਸ਼ ਆਖਿਆ। ਤੇ ਆਪ ਜੀ ਨੂੰ ਵੀ ਚਿੱਟੀ ਧਾਰ ਦੇ ਵਿੱਚ ਬਾਹਰੋਂ ਵੀ ਰੰਗਿਆ ਤੇ ਅੰਦਰੋਂ ਵੀ ਰੰਗਿਆ। ਵੀਰ ਪਰਮਿੰਦਰ ਸਿੰਘ।